ਇਹ ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ।
ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ।
ਇਹ ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ।
ਸੁਪਨੇ ਦੇ ਵਾਂਗ ਇਹ ਸਮਝੀ ਜਹਾਨ ਨੂੰ, ਸੁਪਨੇ ਦੇ ਵਾਂਗ ਇਹ ਸਮਝੀ ਜਹਾਨ ਨੂੰ।
ਸੁਪਨੇ ਦੇ ਵਾਂਗੂ ਇਹ ਸਮਝੀ ਜਹਾਨ ਨੂੰ, ਸੁਪਨੇ ਦੇ ਵਾਂਗ ਇਹ ਸਮਝੀ ਜਹਾਨ ਨੂੰ।
ਸੁਪਨੇ ਦੇ ਵਾਂਗ ਇਹ ਸਮਝੀ ਜਹਾਨ ਨੂੰ, ਸੁਪਨੇ ਦੇ ਵਾਂਗ ਇਹ ਸਮਝੀ ਜਹਾਨ ਨੂੰ।
ਸੁਪਨੇ ਦੇ ਵਾਂਗ ਇਹ ਸਮਝੀ ਜਹਾਨ ਨੂੰ, ਸੁਪਨੇ ਦੇ ਵਾਂਗ ਇਹ ਸਮਝੀ ਜਹਾਨ ਨੂੰ।
ਜਿਨ ਪੈਦਾ ਕੀਤਾ ਚੇਤੇ ਰੱਖ ਭਗਵਾਨ ਨੂੰ, ਜਿਨ ਪੈਦਾ ਕੀਤਾ ਚੇਤੇ ਰੱਖ ਭਗਵਾਨ ਨੂੰ।
ਜਿਨ ਪੈਦਾ ਕੀਤਾ ਚੇਤੇ ਰੱਖ ਭਗਵਾਨ ਨੂੰ, ਜਿਨ ਪੈਦਾ ਕੀਤਾ ਚੇਤੇ ਰੱਖ ਭਗਵਾਨ ਨੂੰ।
ਜਾ ਕੇ ਦਰਗਾਹ 'ਚ ਹੋਊਗਾ ਸਹਾਈ, ਜਾ ਕੇ ਦਰਗਾਹ 'ਚ ਹੋਊਗਾ ਸਹਾਈ। ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ।
ਬੁਰਾ ਕੰਮ ਕਰੇ ਤੈਨੂੰ ਬੁਰਾ ਲੋਕੀ ਕਹਿਣਗੇ, ਬੁਰਾ ਕੰਮ ਕਰੇ ਤੈਨੂੰ ਬੁਰਾ ਲੋਕੀ ਕਹਿਣਗੇ।
ਬੁਰਾ ਕੰਮ ਕਰੇ ਤੈਨੂੰ ਬੁਰਾ ਲੋਕੀ ਕਹਿਣਗੇ, ਬੁਰਾ ਕੰਮ ਕਰੇ ਤੈਨੂੰ ਬੁਰਾ ਲੋਕੀ ਕਹਿਣਗੇ।
ਧਰਮ ਦੁਆਰੇ ਜਾ ਕੇ ਧੱਕੇ ਤੈਨੂੰ ਪੈਣਗੇ, ਧਰਮ ਦੁਆਰੇ ਜਾ ਕੇ ਧੱਕੇ ਤੈਨੂੰ ਪੈਣਗੇ।
ਧਰਮ ਦੁਆਰੇ ਜਾ ਕੇ ਧੱਕੇ ਤੈਨੂੰ ਪੈਣਗੇ, ਧਰਮ ਦੁਆਰੇ ਜਾ ਕੇ ਧੱਕੇ ਤੈਨੂੰ ਪੈਣਗੇ।
ਗਲ ਪੈ ਜੂਗੀ ਜਮਾਂ ਵਾਲੀ ਫਾਈ, ਗਲ ਪੈ ਜੂਗੀ ਜਮਾਂ ਵਾਲੀ ਫਾਈ। ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ।
ਇਹ ਛੂਤ ਛਾਤ ਪੁੱਗਣੀ ਨੀ ਧਰਮ ਦੁਆਰੇ 'ਚ, ਛੂਤ ਛਾਤ ਪੁੱਗਣੀ ਨੀ ਧਰਮ ਦੁਆਰੇ 'ਚ।
ਤੂੰ ਸਾਧ ਪੁੱਟਣੇ ਨੀ ਧਰਮ ਦੁਆਰੇ ਚ, ਤੂੰ ਸਾਧ ਪੁੱਟਣੇ ਨੀ ਧਰਮ ਦੁਆਰੇ ਚ।
ਰੱਖੀ ਨਾ ਫਰਕ ਕਿਤੇ ਰੱਬ ਦੇ ਸ਼ਿੰਗਾਰੇ 'ਚ, ਰੱਖੀ ਨਾ ਫਰਕ ਕਿਤੇ ਰੱਬ ਦੇ ਸ਼ਿੰਗਾਰੇ 'ਚ।
ਰੱਖੀ ਨਾ ਫਰਕ ਕਿਤੇ ਰੱਬ ਦੇ ਸ਼ਿੰਗਾਰ ਚ, ਰੱਖੀ ਨਾ ਫਰਕ ਕਿਤੇ ਰੱਬ ਦੇ ਸ਼ਿੰਗਾਰ ਚ।
ਰੱਖੀ ਨਾ ਫਰਕ ਕਿਤੇ ਰੱਬ ਦੇ ਸ਼ਿੰਗਾਰੇ 'ਚ, ਰੱਖੀ ਨਾ ਫਰਕ ਕਿਤੇ ਰੱਬ ਦੇ ਸ਼ਿੰਗਾਰੇ 'ਚ।
ਰੱਖੀ ਨਾ ਫਰਕ ਕਿਤੇ ਰੱਬ ਦੇ ਸ਼ਿੰਗਾਰ ਚ, ਰੱਖੀ ਨਾ ਫਰਕ ਕਿਤੇ ਰੱਬ ਦੇ ਸ਼ਿੰਗਾਰ ਚ।
ਗਲ ਪੈ ਜੂਗੀ ਜਮਾਂ ਵਾਲੀ ਫਾਈ, ਗਲ ਪੈ ਜੂਗੀ ਜਮਾਂ ਵਾਲੀ ਫਾਈ, ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੋਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੋਣੀ ਤੇਰੀ ਆਈ ਦੁਨੀਆ ਤੇ ਚਾਰ ਦਿਨ ਦੀ।
ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੋਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੋਣੀ ਤੇਰੀ ਆਈ ਦੁਨੀਆ ਤੇ ਚਾਰ ਦਿਨ ਦੀ।
ਇਹ ਸੁਣ ਤੂੰ ਪਿਆਰੇ ਇੱਥੇ ਰਹਿਣਾ ਦਲਗੀਰ ਕੀ, ਸੁਣ ਤੂੰ ਪਿਆਰੇ ਇੱਥੇ ਰਹਿਣਾ ਦਲਗੀਰ ਕੀ।
ਸੁਣ ਤੂੰ ਪਿਆਰੇ ਤੇ ਰਹਿਣਾ ਦਲਗੀਰ ਜੀ, ਸੁਣ ਤੇ ਪਿਆਰੇ ਤੇ ਰਹਿਣਾ ਦਲਗੀਰ ਜੀ।
ਸੁਣ ਤੂੰ ਪਿਆਰੇ ਇੱਥੇ ਰਹਿਣਾ ਦਲਗੀਰ ਕੀ, ਸੁਣ ਤੂੰ ਪਿਆਰੇ ਇੱਥੇ ਰਹਿਣਾ ਦਲਗੀਰ ਕੀ।
ਸੁਣ ਤੂੰ ਪਿਆਰੇ ਤੇ ਰਹਿਣਾ ਦਲਗੀਰ ਜੀ, ਸੁਣ ਤੂੰ ਪਿਆਰੇ ਤੇ ਰਹਿਣਾ ਦਲਗੀਰ ਜੀ।
ਇਹ ਰਾਜ ਮਹਿਲ ਛੱਡ ਗਏ ਨੇ ਬਾਦਸ਼ਾਹ ਗਰੀਬ ਕੀ, ਰਾਜ ਮਹਿਲ ਛੱਡ ਗਏ ਨੇ ਬਾਦਸ਼ਾਹ ਗਰੀਬ ਕੀ।
ਰਾਜ ਛੱਡ ਕੇ ਨੇ ਬਾਦਸ਼ਾਹ ਗਰੀਬ ਜੀ, ਰਾਜ ਮਹਿਲ ਛੱਡ ਕੇ ਨੇ ਬਾਦਸ਼ਾਹ ਗਰੀਬ ਜੀ।
ਰਾਜ ਮਹਿਲ ਛੱਡ ਗਏ ਨੇ ਬਾਦਸ਼ਾਹ ਗਰੀਬ ਕੀ, ਰਾਜ ਮਹਿਲ ਛੱਡ ਗਏ ਨੇ ਬਾਦਸ਼ਾਹ ਗਰੀਬ ਕੀ।
ਰਾਜ ਮਹਿਲ ਛੱਡ ਕੇ ਬਾਦਸ਼ਾਹ ਗਰੀਬ ਜੀ, ਰਾਜ ਮਹਿਲ ਛੱਡ ਕੇ ਬਾਦਸ਼ਾਹ ਗਰੀਬ ਜੀ।
ਅੱਗੇ ਰੱਬ ਦੇ ਨਾ ਚੱਲੇ ਚਤਰਾਈ, ਅੱਗੇ ਰੱਬ ਦੇ ਨਾ ਚੱਲੇ ਚਤਰਾਈ, ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੋਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੋਣੀ ਤੇਰੀ ਆਈ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੌਣੀ ਤੇਰੀ ਆਈ, ਇਹ ਦੁਨੀਆ ਤੇ ਚਾਰ ਦਿਨ ਦੀ।
ਜਿੰਦ ਬਣ ਕੇ ਪਰੋਣੀ ਤੇਰੀ ਆਈ ਤੇ ਦੁਨੀਆ ਤੇ ਚਾਰ ਦਿਨ ਦੀ। ਜਿੰਦ ਬਣ ਕੇ ਪਰੋਣੀ ਤੇਰੀ ਆਈ ਦੁਨੀਆ ਤੇ ਚਾਰ ਦਿਨ ਦੀ।